ਲੁਧਿਆਣਾ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਪੰਜਾਬੀ ਗਾਇਕ ਮੁਹੰਮਦ ਸਦੀਕ ਜੀ ਵੱਲੋਂ ਦਲਜੀਤ ਦੋਸਾਂਝ ਨੂੰ ਤਰੀਫਾਂ ਦੇ ਪੁਲ ਬਣੇ ਗਏ। ਉਹਨਾਂ ਦਾ ਕਹਿਣਾ ਸੀ ਕਿ ਦਲਜੀਤ ਦੋਸਾਂਝ ਦੇ ਮਾਪਿਆਂ ਨੇ ਦਲਜੀਤ ਦੋਸਾਂਝ ਦਾ ਨਾਮ ਹੀ ਦਿਲ ਜੀਤ ਰੱਖਤਾ ਜੋ ਕਿ ਹੁਣ ਤੱਕ ਦੁਨੀਆ ਜਿੱਤਦਾ ਆ ਰਿਹਾ ਏ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਹੁਣ ਤੱਕ ਮੈਂ ਬਹੁਤ ਸਾਰੇ ਲਾਈਵ ਪ੍ਰੋਗਰਾਮ ਕਰ ਚੁੱਕਿਆ ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਇਕੱਠ ਮੈਂ ਨਹੀਂ ਵੇਖਿਆ ਸੀ ਉਹਨਾਂ ਕਿਹਾ ਕਿ ਅੱਜ ਮੈਂ ਚਾਰੇ ਪਾਸੇ ਵੇਖ ਰਿਹਾ ਹਾਂ ਦਲਜੀਤ ਦੀ ਹੀ ਜਿੱਤ ਹੈ ਜਿਵੇਂ ਨਾਮ ਤਤ ਹੈ ਗੁਣ ਨਾਲ ਹੀ ਉਹਨਾਂ ਨੇ ਕਿਹਾ ਕਿ ਪਰਮਾਤਮਾ ਨੇ ਇਹਨੂੰ ਦਿਲਜੀਤੰਦਾ ਗੁਣ ਦਿੱਤਾਈ ਇਹ ਦਿਲ ਸਿਰਫ ਪੰਜਾਬ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਜਿਤਰਿਆਈ ਮਾਪਿਆਂ ਨੇ ਨਹੀਂ ਐਸਾ ਰੱਖ ਦਿੱਤਾ ਦਿਲਜੀਤ ਦਾ ਦਿਲ ਜੀਤ ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ ਯਾਤਰਾ ਨਾਮ ਤਸਾ ਗੁਣ ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ ਦਿਲਜੀਤ ਨੇ ਦਾ ਗੁਣ ਦਿੱਤਾ ਹੈ ਔਰ ਕੱਲਾ ਲੁਦੇਣੇ ਚ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਐਸੇ ਰੰਗ ਤੇ ਰੰਗ ਦੇਲੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਨੇ ਜਾਂਦੇ ਨੇ ਮੈਂ ਕਿਹਲ ਹੋਰ ਕਹਾਂਗਾ ਉਹ ਇਹ ਹੈ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾਕਾ ਨਾਲ ਦੀ ਵੀ ਇੰਡਸਟਰੀ ਹੈਗੀ ਹੈ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰ ਹੀ ਦੇਖ ਰਿਹਾ ਆਪ ਜੀ ਦਾ ਮੈਨੂੰ ਯਾਦ ਹੈ ਦੇਖੋ ਗੱਲ ਇਹ ਹੈ ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾਂ ਜੋਗਨ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਖਾਨ ਹੈ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 50000 ਬੰਦਾ ਹੈ ਤਾਂ ਬੜੀ ਖੁਸ਼ੀ ਹੋ ਰਹੀ ਹੈ ਜਰਾ ਜ਼ੋਰ ਨਾਲ ਦਿਲਜੀਤ ਦੇ ਨਾਂ ਤੇ ਤਾੜੀ ਮਾਰ ਦਿਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ